ਜਦੋਂ ਅਸੀਂ ਕਿਸੇ ਸ਼ਹਿਰ ਵਿੱਚੋਂ ਲੰਘਦੇ ਹਾਂ ਤਾਂ ਉੱਥੇ ਜਦੋਂ ਟ੍ਰੈਫਿਕ ਪੁਲਿਸ ਮੁਲਾਜ਼ਮ ਖੜੇ ਹੁੰਦੇ ਆ ਤਾਂ ਕਈ ਵਾਰ ਉਹਨਾਂ ਨਾਲ ਬਹੁਤ ਸਾਰੇ ਲੋਕ ਆ ਜਿਹੜੇ ਬਹਿਸਬਾਜ਼ੀ ਕਰਦੇ ਹੋਏ ਦਿਖਾਈ ਦਿੰਦੇ ਨੇ। ਬਹੁਤ ਸਾਰੇ ਮੁਲਾਜ਼ਮ ਨੇ ਜਿਹੜੇ ਉਹ ਆਪਣੀ ਇੰਨੀ ਕੁ ਤਨਦੇਹੀ ਨਾਲ ਡਿਊਟੀ ਨਿਭਾਉਂਦੇ ਨੇ ਕਿ ਸਾਰਾ ਦਿਨ ਖੜੇ ਹੋ ਕੇ ਲੋਕਾਂ ਨੂੰ ਟ੍ਰੈਫਿਕ ਵਿੱਚੋਂ ਲੰਘਾਉਣ ਦੇ ਲਈ ਮਦਦ ਕਰਦੇ ਨੇ। ਪਰ ਕੁਝ ਅਜਿਹੇ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਵੀ ਨੇ ਜਿਨ੍ਹਾਂ ਤੇ ਅਕਸਰ ਵੱਡੇ ਦੋਸ਼ ਲੱਗਦੇ ਨੇ ਅਤੇ ਰਿਸ਼ਵਤਖੋਰੀ ਤੇ ਧੰਦੇ ਨੂੰ ਲੈ ਕੇ ਉਹਨਾਂ ਤੇ ਸਿੱਧੇ ਦੋਸ਼ ਆ ਜਿਹੜੇ ਲਗਾਏ ਜਾਂਦੇ ਆ ਕਿ ਮੇਰੇ ਤੋਂ ਧੱਕੇ ਨਾਲ ਪੈਸੇ ਲਏ ਆ ਜਾਂ ਮੇਰਾ ਚਲਾਨ ਤਾਂ ਜਿਹੜਾ ਕੱਟਣ ਦੇ ਧਮਕੀ ਦੇ ਕੇ ਮੈਨੂੰ ਰਿਸ਼ਵਤ ਮੇਰੇ ਤੋਂ ਮੰਗੀ ਗਈ। ਅਜਿਹੇ ਜਿਹੜੇ ਅਸੀਂ ਅਕਸਰ ਕੋਈ ਨਾ ਕੋਈ ਚਰਚਾ ਦਾ ਵਿਸ਼ਾ ਸੁਣਦੇ ਆ। ਤਾਂ ਹੁਣ ਦਿੱਲੀ ਪੁਲਿਸ ਹੈ ਜਿਹੜੀ ਉਹ ਚਰਚਾ 'ਚ ਛਾਈ ਹੋਈ ਹੈ ਤੇ ਇਸ ਤਰੀਕੇ ਨਾਲ ਉਹਨਾਂ ਦੀ ਵੀਡੀਓ ਵਾਇਰਲ ਹੋ ਗਈ ਕਿ ਕਿਸੇ ਨੂੰ ਪਤਾ ਤੱਕ ਨਹੀਂ ਲੱਗਿਆ ਕਿ ਸਾਡੀ ਵੀਡੀਓ ਵੀ ਬਣ ਰਹੀ ਹੈ। ਤਾਂ ਦੱਸ ਦਈਏ ਕਿ ਦਿੱਲੀ ਵਿੱਚ ਇਹ ਮਾਮਲਾ ਸਾਹਮਣੇ ਆਇਆ ਹੈ ਕਿ ਪੁਲਿਸ ਮੁਲਾਜ਼ਮ ਡਰਾਈਵਰਾਂ ਤੋਂ ਪੈਸੇ ਲੈ ਕੇ ਆਪਸ ਵਿੱਚ ਵੰਡਦੇ ਨੇ ਅਤੇ ਵੰਡਣ ਦੇ ਲਈ ਇੱਕ ਝੌਂਪੜੀ ਨੂੰ ਹੀ, ਝੁੱਗੀ ਝੌਂਪੜੀ ਨੂੰ ਹੀ ਆਪਣਾ ਪੈਸੇ ਵੰਡਣ ਦਾ ਅੱਡਾ ਬਣਾਇਆ ਹੋਇਆ ਸੀ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਇੱਥੇ ਸੀਸੀਟੀਵੀ ਕੈਮਰਾ ਵੀ ਲੱਗਿਆ ਹੋਇਆ। ਜਦੋਂ ਇਹ ਸਾਰਾ ਮਾਮਲਾ ਸੀਸੀਟੀਵੀ ਵਿੱਚ ਕੈਦ ਹੋ ਗਿਆ ਤਾਂ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਇਹ ਵੀਡੀਓ ਵਾਇਰਲ ਹੋ ਜਾਂਦੀਆਂ ਨੇ ਅਤੇ ਇਹਨਾਂ ਤਿੰਨੇ ਮੁਲਾਜ਼ਮਾਂ ਨੂੰ ਲੈ ਕੇ ਦਿੱਲੀ ਪੁਲਿਸ ਤੇ ਵੱਡੇ ਸਵਾਲ ਖੜੇ ਹੋ ਜਾਂਦੇ ਆ ਤੇ ਟ੍ਰੈਫਿਕ ਪੁਲਿਸ ਸਵਾਲੀਆ ਚਿੰਨ੍ਹ 'ਚ ਜਿਹੜੀ ਆ ਖੜੀ ਹੋ ਜਾਂਦੀ ਆ। ਤੇ ਇਸੇ ਦੇ ਚੱਲਦਿਆਂ ਹੁਣ ਜਿਹੜੇ ਤਿੰਨ ਮੁਲਾਜ਼ਮ ਨੇ ਤਾਂ ਤਿੰਨਾਂ ਮੁਲਾਜ਼ਮਾਂ ਦੀ ਵੀਡੀਓ ਆ ਜਿਹੜੀ ਖੂਬ ਚਰਚਾ 'ਚ ਛਾਈ ਹੋਈ ਆ। ਤਾਂ ਦੱਸ ਦਈਏ ਕਿ ਦਿੱਲੀ ਦੇ ਗਾਜੀਪੁਰ ਥਾਣੇ ਦੇ ਸਾਹਮਣੇ ਟ੍ਰੈਫਿਕ ਪੁਲਿਸ ਮੁਲਾਜ਼ਮ ਨੇ ਜੋ ਝੋਪੜੀ ਵਿੱਚ ਬੈਠ ਕੇ ਆਪਣੇ ਪੈਸੇ ਵੰਡ ਰਹੇ ਨੇ। ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾ ਲਓ ਕਿ ਕਿੰਨੇ ਲੋਕਾਂ ਤੋਂ ਇਹਨਾਂ ਨੇ ਪੈਸੇ ਜਿਹੜੇ ਲਏ ਹੋਣੇ ਕਿ ਤਿੰਨੋਂ ਜਿਹੜਾ ਆਪਣਾ ਆਪਣਾ ਹਿੱਸਾ ਵੰਡਦੇ ਹੋਏ ਨਜ਼ਰ ਆ ਰਹੇ ਨੇ। ਧਿਆਨਯੋਗ ਗੱਲ ਇਹ ਹੈ ਕਿ ਇਹ ਉਹੀ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਨੇ ਜਿਹੜੇ ਅਕਸਰ ਕੋਈ ਨਾ ਕੋਈ ਡਰਾਬਾ ਦੇ ਕੇ ਲੋਕਾਂ ਨੂੰ ਜਾਂ ਡਰਾਈਵ ਡਰਾਈਵਰਾਂ ਨੂੰ ਧਮਕਾਉਂਦੇ ਨੇ ਕਿ ਤੁਹਾਡਾ ਚਲਾਨ ਹੋ ਜਾਏਗਾ, ਤੁਹਾਡੇ ਘਰ ਚਲਾਨ ਭੇਜਿਆ ਜਾਏਗਾ ਵਗੈਰਾ ਵਗੈਰਾ। ਲੋਕਾਂ ਨੂੰ ਇਹ ਸਭ ਕੁਝ ਕਹਿ ਕੇ ਜਿਹੜਾ ਡਰਾਇਆ ਜਾਂਦਾ ਹੈ ਤੇ ਇਸੇ ਦੇ ਚੱਲਦਿਆਂ ਹੁਣ ਇਹ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਪੁਲਿਸ ਮੁਲਾਜ਼ਮਾਂ ਦਾ ਪੈਸੇ ਵੰਡਣ ਦਾ ਅੱਡਾ। ਇਹ ਜਿਹੜੀ ਆ ਵੀਡੀਓ ਬਣ ਗਈ ਅਤੇ ਵੀਡੀਓ ਹੁਣ ਚਰਚਾ ਜਿਹੜੀ ਆ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਹੈ ਤੇ ਇਸ ਤੋਂ ਇੱਕ ਤੋਂ ਇੱਕ ਬਾਅਦ ਜਿਹੜੀ ਆ ਉਹ ਜਿਹੜੇ ਆ ਬਿਆਨਬਾਜ਼ੀ ਹੋ ਰਹੀ ਆ ਜਾਂ ਲੋਕਾਂ ਦੀਆਂ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਨੇ। ਤਾਂ ਤੁਸੀਂ ਅੰਦਾਜ਼ਾ ਲਗਾ ਲਓ ਕਿ ਜਿਹੜੇ ਡਰਾਈਵਰ ਆਪਣੀ ਹੱਡ ਤੋੜਵੀਂ ਕਮਾਈ ਕਰਕੇ ਪੈਸੇ ਬਚਾਉਣ ਦੀ ਕੋਸ਼ਿਸ਼ ਕਰਦੇ ਆ ਤੇ ਬਹੁਤ ਸਾਰੇ ਜਿਹੜੇ ਡਰਾਈਵਰ ਨੇ ਉਹਨਾਂ ਨੇ ਆਪਣੇ ਮਾਲਕਾਂ ਨੂੰ ਹਿਸਾਬ ਕਿਤਾਬ ਦੇਣਾ ਹੁੰਦਾ ਹੈ, ਪਰ ਇੱਥੋਂ ਤੱਕ ਨੌਬਤ ਉਹਨਾਂ ਡਰਾਈਵਰਾਂ ਤੇ ਆ ਜਾਂਦੀ ਹੈ ਕਿ ਕਈ ਵਾਰ ਤਾਂ ਇੱਕ ਇੱਕ ਮਹੀਨੇ ਜਾਂ ਦਾ ਅੱਧੇ ਮਹੀਨੇ ਦੀ ਸੈਲਰੀ ਤੱਕ ਉਹਨਾਂ ਡਰਾਈਵਰਾਂ ਨੂੰ ਆਪਣੀ ਕਟਵਾਉਣੀ ਪੈਂਦੀ ਹੈ। ਕਾਰਨ ਕੀ ਹੁੰਦਾ? ਉਹਨਾਂ ਦੇ ਜਦੋਂ ਅਜਿਹੇ ਪੈਸੇ ਜਿਹੜੇ ਆ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਲੈ ਜਾਂਦੇ ਆ ਤੇ ਧੱਕੇ ਨਾਲ ਚਲਾਨ ਕੱਟਣ ਦੀਆਂ ਧਮਕੀਆਂ ਦਿੰਦੇ ਆ, ਤੇ ਉਹੀ ਪੈਸੇ ਜਿਹੜੇ ਆ ਉਹਨਾਂ ਨੂੰ ਆਪਣੀਆਂ ਤਨਖਾਹਾਂ ਚੋਂ ਕਟਵਾਉਣੇ ਹੁੰਦੇ ਨੇ। ਤਾਂ ਦੂਜੀ ਸਾਈਡ ਇਹ ਹੈ ਕਿ ਜਿਹੜੀਆਂ ਮੋਟੀਆਂ ਤਨਖਾਹਾਂ ਤੇ ਮੁਲਾਜ਼ਮ ਲੱਗ ਰਹੇ ਨੇ ਦਿੱਲੀ ਪੁਲਿਸ ਦੇ, ਤਾਂ ਉਹ ਜਿਹੜੇ ਆ ਲੋਕਾਂ ਨੂੰ ਡਰਾ ਧਮਕਾ ਕੇ ਆਰਾਮ ਨਾਲ ਮੋਟੀ ਕਮਾਈ ਕਰ ਰਹੇ ਨੇ ਤੇ ਉਹਨਾਂ ਨੂੰ ਇਸ ਤਰੀਕੇ ਨਾਲ ਵੰਡ ਰਹੇ ਨੇ ਜਿਵੇਂ ਪਤਾ ਨਹੀਂ ਕਿੱਡੀ ਕੁ ਉਹ ਕਮਾਈ ਕਰਕੇ ਆਏ ਨੇ, ਤੇ ਆਰਾਮ ਨਾਲ ਹੱਸਦੇ ਹੋਏ ਜਿਹੜੀ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਕਿ ਕਿਵੇਂ ਹੱਸਦੇ ਹੋਏ ਇਹ ਪੈਸੇ ਵੰਡੇ ਜਾ ਰਹੇ ਨੇ। ਤਾਂ ਹੁਣ ਦਿੱਲੀ ਵਿੱਚ ਇਹ ਜਿਹੜਾ ਝੌਂਪੜੀ ਹੈ, ਇਹ ਪੈਸੇ ਵੰਡਣ ਦੇ ਅੱਡੇ ਨਾਲ ਖੂਬ ਜਿਹੜਾ ਚਰਚਾ ਦਾ ਵਿਸ਼ਾ ਬਣ ਗਈ ਹੈ ਤੇ ਇੱਕ ਤੋਂ ਬਾਅਦ ਇੱਕ ਪ੍ਰਤੀਕਿਰਿਆ ਇਸ ਮਾਮਲੇ ਨੂੰ ਲੈ ਕੇ ਦਿੱਤੀ ਜਾ ਰਹੀ ਹੈ। ਹਾਲਾਂਕਿ ਜਾਣਕਾਰੀ ਮਿਲ ਰਹੀ ਹੈ ਕਿ ਦਿੱਲੀ ਪੁਲਿਸ ਵੱਲੋਂ ਵੱਡਾ ਐਕਸ਼ਨ ਲੈਂਦਿਆਂ ਦਿੱਲੀ ਪੁਲਿਸ ਪ੍ਰਸ਼ਾਸਨ ਨੇ ਇਹਨਾਂ ਤਿੰਨਾਂ ਨੂੰ ਸਸਪੈਂਡ ਕਰ ਦਿੱਤਾ ਹੈ। ਪਰ ਸਭ ਤੋਂ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਜੇਕਰ ਇਹ ਵੀਡੀਓ ਨਾ ਬਣਦੀ ਤਾਂ ਲੋਕਾਂ ਨਾਲ ਕਿੰਨੀ ਧੱਕੇਸ਼ਾਹੀ ਹੁਣ ਤੱਕ ਹੋ ਜਾਣੀ ਸੀ ਅਤੇ ਅੱਗੇ ਕਿੰਨੇ ਤਾਂ ਧੱਕੇਸ਼ਾਹੀ ਇਹਨਾਂ ਮੁਲਾਜ਼ਮਾਂ ਨੇ ਕਰਨੀ ਸੀ। ਇਹ ਤਿੰਨ ਮੁਲਾਜ਼ਮਾਂ ਦੀ ਗੱਲ ਹੈ, ਬਾਕੀ ਬਹੁਤ ਸਾਰੇ ਹੋਰ ਵੀ ਜਿਹੜੇ ਮੁਲਾਜ਼ਮ ਨੇ ਉਹਨਾਂ ਤੇ ਸਵਾਲੀਆ ਚਿੰਨ੍ਹ ਲੱਗਦੇ ਆ ਕਿ ਉਹ ਧੱਕੇ ਨਾਲ ਸਾਡੇ ਚਲਾਨ ਕੱਟਦੇ ਆ ਜਾਂ ਸਾਡੇ ਤੋਂ ਰਿਸ਼ਵਤ ਤੱਕ ਮੰਗਦੇ ਆ, ਪਰ ਮੌਕੇ ਤੇ ਕੋਈ ਵੀਡੀਓ ਨਹੀਂ ਬਣਦੀ, ਇਸ ਕਰਕੇ ਉਹ ਜਿਹੜੇ ਆ ਉਹਨਾਂ ਤੇ ਕੋਈ ਸਵਾਲ ਨਹੀਂ ਖੜਾ ਹੁੰਦਾ ਜਾਂ ਉਹਨਾਂ ਤੋਂ ਪੁੱਛਗਿੱਛ ਨਹੀਂ ਹੁੰਦੀ। ਪਰ ਜਦੋਂ ਇਹ ਵੀਡੀਓ ਬਣ ਗਈ ਤੇ ਇੱਥੇ ਉਹ ਗੱਲ ਵੀ ਆ ਜਾਂਦੀ ਹੈ ਕਿ ਜੇਕਰ ਕੋਈ ਨਹੀਂ ਦੇਖ ਰਿਹਾ ਤਾਂ ਉੱਪਰ ਵਾਲਾ ਤਾਂ ਦੇਖ ਹੀ ਰਿਹਾ, ਪਰ ਉੱਪਰ ਵਾਲਾ ਇਸ ਟਾਈਮ ਸੀਸੀਟੀਵੀ ਕੈਮਰੇ ਦੇ ਰੂਪ ਵਿੱਚ ਬਣ ਕੇ ਸਾਹਮਣੇ ਆਇਆ ਤੇ ਲੋਕਾਂ ਨਾਲ ਜੋ ਧੱਕੇਸ਼ਾਹੀ ਹੋਈ ਹੈ ਤੇ ਦਿੱਲੀ ਪੁਲਿਸ ਟ੍ਰੈਫਿਕ ਤੇ ਇਹ ਵੱਡਾ ਸਵਾਲੀਆ ਚਿੰਨ੍ਹ ਲੱਗ ਗਿਆ। ਤੇ ਅਕਸਰ ਅਸੀਂ ਜਿੱਥੇ ਵਰਦੀ ਨੂੰ ਲੈ ਕੇ ਦੇਖਿਆ ਹੈ ਕਿ ਦਿੱਲੀ ਪੁਲਿਸ ਹੋਵੇ ਜਾਂ ਕੋਈ ਵੀ ਪੁਲਿਸ ਹੋਵੇ ਤਾਂ ਵਰਦੀ ਨੂੰ ਲੈ ਕੇ ਪੁਲਿਸ ਦੀ ਤਾਂ ਸਵਾਲੀਆ ਚਿੰਨ੍ਹ ਉਸ ਤੇ ਖੜੇ ਹੁੰਦੇ ਆ, ਸਵਾਲ ਖੜੇ ਹੋ ਜਾਂਦੇ ਆ ਅਤੇ ਇਸੇ ਦੇ ਚੱਲਦਿਆਂ ਅਜਿਹੇ ਮੁਲਾਜ਼ਮ ਆ ਜਿਹੜੇ ਉਹ ਕਿਤੇ ਨਾ ਕਿਤੇ ਵਰਦੀ ਨੂੰ ਵੀ ਜਿਹੜੇ ਆ ਦਾਗ ਲਗਾਉਣ ਦੀ ਕੋਸ਼ਿਸ਼ ਕਰਦੇ ਨੇ। ਇਹਨਾਂ ਨੂੰ ਸਸਪੈਂਡ ਕੀਤਾ ਗਿਆ, ਪਰ ਇੱਥੇ ਇਹ ਵੀ ਸਵਾਲ ਖੜਾ ਹੁੰਦਾ ਹੈ ਕਿ ਹੁਣ ਤੱਕ ਇਹਨਾਂ ਤੋਂ ਪੂਰੀ ਪੁੱਛਗਿੱਛ ਕੀਤੀ ਜਾਵੇ ਕਿ ਕਿੰਨੇ ਲੋਕਾਂ ਤੋਂ ਹੁਣ ਤੱਕ ਮੋਟੀ ਕਮਾਈ ਕੀਤੀ ਹੈ, ਯਾਨੀ ਕਿ ਕਿੰਨੇ ਲੋਕਾਂ ਨੂੰ ਡਰਾ ਧਮਕਾ ਕੇ ਪੈਸਾ ਇਕੱਠਾ ਕੀਤਾ ਗਿਆ, ਇਹ ਵੀ ਹੁਣ ਪੁੱਛਣਾ ਬਣਦਾ ਹੈ। ਸਸਪੈਂਡ ਕਰਕੇ ਸਿਰਫ ਕੰਮ ਨਹੀਂ ਚੱਲਣਾ। ਪਰ ਉਧਰ ਹੁਣ ਇਸ ਵੀਡੀਓ ਨੇ ਜ਼ਰੂਰ ਬਹੁਤ ਸਾਰੇ ਮੁਲਾਜ਼ਮਾਂ ਨੂੰ ਵੀ ਸੋਚਣ ਤੇ ਮਜਬੂਰ ਕਰ ਦਿੱਤਾ ਹੈ। ਹਾਲਾਂਕਿ ਅਸੀਂ ਅਕਸਰ ਕਹਿੰਦੇ ਹਾਂ ਕਿ ਬਹੁਤ ਸਾਰੇ ਮੁਲਾਜ਼ਮ ਇੱਕ ਦੂਜੇ ਦੀ ਮਦਦ ਕਰਦੇ ਨੇ, ਬਹੁਤ ਸਾਰੀਆਂ ਅਜਿਹੀਆਂ ਤਸਵੀਰਾਂ ਆਉਂਦੀਆਂ ਨੇ ਕਿ ਲੋਕ ਸਮੱਸਿਆਵਾਂ ਵਿੱਚ ਫਸੇ ਹੁੰਦੇ ਨੇ ਤੇ ਮੌਕੇ ਤੇ ਜਾ ਕੇ ਪੁਲਿਸ ਮੁਲਾਜ਼ਮ, ਟ੍ਰੈਫਿਕ ਪੁਲਿਸ ਮੁਲਾਜ਼ਮ ਜਿਹੜੇ ਆ ਉਹਨਾਂ ਨੂੰ ਸਮੱਸਿਆਵਾਂ ਵਿੱਚੋਂ ਕੱਢਦੇ ਨੇ ਅਤੇ ਜੇਬ ਵਿੱਚੋਂ ਵੀ ਪੈਸੇ ਤੱਕ ਦਿੰਦੇ ਆ। ਇੱਕ ਦੋ ਅਜਿਹੀ ਅਸੀਂ ਕਹਾਣੀ ਪਹਿਲਾਂ ਵੀ ਸੁਣੀ ਹੈ ਕਿ ਜੇਕਰ ਦਿੱਲੀ ਵਿੱਚ ਕਿਸੇ ਨੂੰ ਪੈਸੇ ਦੀ ਥੋੜ ਪੈ ਗਈ ਕਿਸੇ ਡਰਾਈਵਰ ਨੂੰ, ਤਾਂ ਮੌਕੇ ਤੇ ਕਈ ਮੁਲਾਜ਼ਮ ਆਪਣੀ ਦਰਿਆ ਦਿਲੀ ਦਿਖਾਉਂਦੇ ਹੋਏ ਆਪਣੇ ਪੱਲਿਓਂ ਤਾਂ ਜਿਹੜੇ ਆ ਪੈਸੇ ਤੱਕ ਦੇ ਦਿੰਦੇ ਆ, ਪਰ ਇੱਕ ਇਹ ਮੁਲਾਜ਼ਮ ਵੀ ਨੇ ਤਿੰਨ ਜਿਹੜੇ ਆਰਾਮ ਨਾਲ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਆਪਸ ਵਿੱਚ ਵੰਡ ਰਹੇ ਆ। ਤੇ ਇਹ ਜਿਹੜੀ ਆ ਝੌਂਪੜੀ ਆ ਉਹ ਹੁਣ ਖੂਬ ਜਿਹੜੀ ਆ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਇਹ ਪੈਸਿਆਂ ਪੈਸੇ ਵੰਡਣ ਦਾ ਅੱਡਾ ਬਣ ਗਈ ਹੈ।